ਮੋਤੋ ਇੱਕ ਦਿਨ ਪਹਿਲਾਂ ਮੈਨੂੰ ਦੀਪ ਬਾਈ ਦਾ ਫੋਨ ਆਇਆ ਸੀ ਉਹਨਾਂ ਨੇ ਆਪਣੇ ਵੱਡੇ ਭਰਾ ਨੂੰ ਭੇਜਿਆ ਮੇਰੇ ਕੋਲ ਤੇ ਮੈਨੂੰ ਫੋਨ ਤੇ ਗੱਲ ਕਰਵਾਈ ਮੈਨੂੰ ਕਹਿੰਦੇ ਕੀ ਹਾਲ ਚਾਲ ਵਡੇ ਭਾਈ ਮਾਂ ਬਾਈ ਵਧੀਆ-ਵਧੀਆ ਤੁਸੀਂ ਦੱਸੋ ਕਹਿੰਦੇ ਕਿਵੇਂ ਚੱਲ ਰਹੀ ਹੈ ਇਲੈਕਸ਼ਨ ਮਾਈ ਵਧੀਆ ਚੱਲ ਰਹੀ ਹੈ ਤੇ ਮੈਨੂੰ ਕਹਿੰਦੇ ਮੈਨੂੰ ਦੱਸ ਮੈਂ ਤੇਰੇ ਲਈ ਜੇ ਕੁਝ ਕਰ ਸਕਦਾ ਮਾਂ ਬਾਈ ਤੁਸੀਂ ਵੱਡਾ ਭਰਾ ਐਂ ਤੋਂ ਅਸ਼ੀਰਵਾਦ ਦੇ ਦੇ ਬਸ ਅਸ਼ੀਰਵਾਦ ਠੀਕ ਹੈ ਬਸ ਤੂੰ ਆਪਣਾ ਜੋ ਦੁਆ ਮਾਂ ਕਰ ਦੇ ਕਹਿੰਦਾ ਦੁਆ ਮਾਂ ਤੇਰੇ ਨਾਲ ਹੀ ਹੈ ਪਰ ਜੋ ਵੀ ਜਿੰਨੇ ਜੋਗਾ ਹੈਗਾ ਮੈਂ ਤੂੰ ਮੈਨੂੰ ਦੱਸ ਦੀ ਮੈਂ ਤੇਰੇ ਕੋਲੇ ਆਉਂਗਾ ਮੈਂ ਠੀਕ ਆ ਭਾਈ ਐਨੇ ਚ ਮੇਰੀ ਕਿਸ ਨੇ ਬਾਹ ਫੜ ਲਈ ਤੇ ਬਾਹ ਫੜ ਕੇ ਨਾ ਮੈਨੂੰ ਖਿੱਚ ਕੇ ਲੈ ਗਿਆ ਮੈਨੂੰ ਕਹਿੰਦੇ ਭਾਈ ਆਪਾਂ ਪ੍ਰੋਗਰਾਮ ਤੋਂ ਲੇਟ ਹੋਈ ਜਾਂਦੇ ਆ ਫੋਨ ਤੇ ਗੱਲ ਬਾਅਦ ਚੋਂ ਕਰਨੀ ਲੋਕ ਦੀ ਕੀ ਹੁੰਦੇ ਆ ਤੇ ਮੈਂ ਦੀ ਬਾਈ ਨੂੰ ਅਜੇ ਇੰਨੀ ਗੱਲ ਹੀ ਕਹੀਏ ਮਾ ਵੀ ਭਾਈ ਵੀ ਭਾਈ ਮੈਂ ਤੇਰਾ ਕੱਲ ਨੂੰ ਗੱਲ ਕਰਦਾ ਮੈਨੂੰ ਕਹਿੰਦਾ ਤੂੰ ਕੱਲ ਨੂੰ ਗੱਲ ਕਰੀ ਜਰੂਰ ਤੇ ਮੈਨੂੰ ਦੱਸੀ ਤੇ ਦੂਜੇ ਦਿਨ ਯਾਰ ਮੈਨੂੰ ਆ ਘਟਨ ਦਾ ਪਤਾ ਲੱਗੀ ਆ ਬੜੀ ਦੁਖਦਾਈ ਘਟਨਾ ਹੈ ਸਾਡਾ ਭਰਾ ਸੀ ਜਿਵੇਂ ਮਰਜੀ ਸੀ ਕਿਸੇ ਵੀ ਵਿਚਾਰਧਾਰਾ ਨਾਲ ਸੰਬੰਧ ਸੀ ਕਿਸੇ ਵੀ ਪਾਰਟੀ ਦਾ ਸੀ ਪਰ ਸਾਨੂੰ ਮੈਨੂੰ ਮਾਣ ਹੋਰੇ ਤੇ ਵੀ ਉਹਨੇ ਮੈਨੂੰ ਫੋਨ ਕਰਕੇ ਮੈਥੋਂ ਇੰਨਾ ਪੁੱਛਿਆ ਵੀ ਮੈਂ ਆਵਾਂ ਜਾਂ ਨਾ ਆਵਾਂ ਤੇ ਕਈ ਸ਼ਰਾਰਤੀ ਮਲੰਗ ਲੋਕ ਇਸ ਚੀਜ਼ ਤੇ ਕੱਲ ਦਾ ਲਾਈ ਜਾਂਦੇ ਤਵਾ ਸਿੱਧੂ ਨੇ ਖਾੜਾ ਲਵਾਤਾ ਫਰਾਂ ਲਵਾਤਾ ਉਹ ਸ਼ਰਮ ਕਰਿਆ ਕਰੋ ਭਰਾਵੋ ਮੜੀ ਮੋਟੀ ਜਿਹੜੇ ਰੱਬ ਨੂੰ ਹਾਜ਼ਰ ਦਾ ਜਿਹੜਾ ਮੰਨੂ ਤਾਂ ਥੋੜੀ ਵਾਰ ਸ਼ਰਮ ਕਰਿਆ ਕਰੋ ਤੁਹਾਨੂੰ ਨਹੀਂ ਸੀ ਪਤਾ ਮੇਰਾ ਉਹ ਨਾਲ ਕੀ ਰਿਸ਼ਤਾ ਸੀ ਤੇ ਕੱਲ ਤਾਂ ਮੇਰੇ ਕੋਲੇ ਪਰਮੇਸ਼ਰભાઈ ਵੀ ਆਏ ਹੋਇਆ ਸੀ ਬਲਕਾਰਨ ਖੀਲਾ ਹੋਇਆ ਸੀ ਤੁਹਾਨੂੰ ਵੀ ਨਹੀਂ ਪਤਾ ਮੈਂ ਵੋਟਾਂ 'ਚ ਖੜਾ ਹੋਇਆ ਤੇ ਕੰਪੇਨ ਚੱਲ ਰਹੀ ਹੈ ਕਿਸੇ ਚੀਜ਼ ਨੂੰ ਪੱਦਾ ਮਜ਼ਾਕ ਬਣਾ ਕੇ ਕਿਸੇ ਚੀਜ਼ ਨਾਲ ਜੋੜਨਾ ਇਹੋ ਜਿਹੀ ਕੁੱਤੀ ਰਾਜਨੀਤੀ ਗੰਦੀ ਰਾਜਨੀਤੀ ਨਾ ਕਰਿਆ ਕਰੋ ਮੇਰਾ ਵੀਰ ਮੇਰੇ ਨਾਲ ਕੋਈ ਤੁਹਾਡਾ ਭਰਮ ਭਲੇਖਾ ਕੋਈ ਉਂ ਤੁਹਾਡੇ ਨਾਲ ਚਿੰਗੀ ਪਿੰਗੀ ਕੋਈ ਹੈਗੀ ਜਦੋਂ ਮਰਜ਼ੀ ਕੱਢ ਲਿਓ ਪਰ ਕਿਸੇ ਸਾਡੇ ਭਰਾ ਦੇ ਬਾਰੇ ਸਾਨੂੰ ਗਲਤ ਤਰੀਕੇ ਨਾਲ ਜੋੜ ਦਿਓ ਤਾਂ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗਾ ਇਸ ਚੀਜ਼ ਨੂੰ ਆ ਜਿਹੜੀਆਂ ਮਲੰਗ ਕੁਸినా ਤੁਸੀਂ ਨਾ ਸਾਨੂੰ ਦੱਸੋ ਵੀ ਸਾਡਾ ਕਿਸ ਨਾਲ ਕੀ ਰਿਸ਼ਤਾ ਹੈ ਤੁਹਾਨੂੰ ਪਤਾ ਸੀ ਵੀ ਮੇਰੀ ਪਰਸਪਰ ਨਾਲ ਗੱਲ ਹੋਈ ਵਿਚਾਰੇ ਨਾਲ ਜਿਹੜਾ ਸਾਨੂੰ ਘਾਟਾ ਘਾਟਾ ਹੋਇਆ ਸਾਨੂੰ ਪਤਾ ਹੈ ਠੀਕ ਹੈ ਨਾ ਤੇ ਇਹੋ ਜੀਆਂ ਚੀਜ਼ਾਂ ਕਰਕੇ ਸਮਾਜ ਨੂੰ ਦੋ ਫਾੜ ਨਾ ਕਰੋ ਸਾਡਾ ਭਰਾ ਸੀ ਸਾਡਾ ਭਰਾ ਰਹੂਗਾ ਹਮੇਸ਼ਾ ਮੈਂ ਪਿਛਲੇ 20 ਦਿਨਾਂ ਦੇ ਵਿੱਚੋਂ ਵੋਟਾਂ 'ਚ ਲੱਗੇ ਹੋਇਆ ਮੈਂ ਤਾਂ ਨੈਟ ਸੋਸ਼ਲ ਮੀਡੀਆ ਯੂਜ਼ ਤੱਕ ਨਹੀਂ ਕਰਦਾ ਕੱਲ ਵੀ ਉੱਥੇ ਕੱਟ ਸੀ ਸਾਰਾ ਤੇ ਉਹ ਮੈਂ ਪਾਤਾ ਮੈਂ ਉਹਦੋਂ ਬਾਅਦ ਡਿਲੀਟ ਵੀ ਕਰਤਾ ਜਦੋਂ ਮੈਨੂੰ ਧਿਆਨ ਦੇ ਵਿੱਚ ਗੱਲ ਆਈ ਵੀ ਯਾਰ ਹਾਂ ਚੀਜ਼ ਹੈ ਤੇ ਭਰਾ ਉਹ ਇਲੈਕਸ਼ਨ ਇਲੈਕਸ਼ਨ ਚੱਲ ਰਿਹਾ ਕੈਂਪੇਨ ਚੱਲ ਰਹੀ ਆ ਉਹ ਕੋਈ ਮੈਂ ਹਾਸੇ ਮਜ਼ਾਕ ਨੂੰ ਤਾਂ ਕਿੰਨੇ ਦਾ ਪਲਾਨ ਦਾ ਸਾਰਾ ਕੁਝ ਕਿਹੜੇ ਬੰਦੇ ਨੇ ਕਦੋਂ ਆਣਾ ਕਿਹੜੇ ਬੰਦੇ ਨੇ ਕਦੋਂ ਜਾਣਾ ਕਿਹੜੇ ਬੰਦੇ ਨੇ ਕੈਂਪੇਨ ਕਰਨੀ ਆ ਤੇ ਇਹੋ ਜੀਆਂ ਚੀਜ਼ਾਂ ਨਾ ਕਰਿਆ ਕਰੋ ਮੇਰਾ ਵੀਰ ਤੁਸੀਂ ਨਾ ਮੈਨੂੰ ਦੱਸੋ ਵੀ ਮੈਂ ਮੇਰਾ ਕਿਹੜੇ ਬੰਦੇ ਨਾਲ ਕੀ ਰਿਸ਼ਤਾ ਸੀ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡੀ ਗੱਲ ਕੀ ਹੋਈ ਆ ਆਪਸ ਵਿੱਚ ਸੋ ਹੱਥ ਬਨ ਕੇ ਬੇਨਤੀ ਆ ਮੇਰਾ ਵੀਰ ਸਾਡਾ ਭਰਾ ਆ ਗਿਆ ਤੇ ਸਾਨੂੰ ਪਤਾ ਹੈ ਵੀ ਉਹਦੇ ਜਾਣ ਦਾ ਦੁੱਖ ਕੀ ਹੈ ਜਿੰਨਾ ਦੁੱਖ ਤੁਹਾਨੂੰ ਹੈ ਨਾ ਉਹ ਤੋਂ ਦੁੱਗਣਾ ਦੁੱਖ ਮੈਨੂੰ ਆ ਮੈਂ ਕੱਲ ਪਰਸੋਂ ਲਈ ਇਹੀ ਸੋਚੀ ਨਾ ਵੀ ਯਾਰ ਮੈਨੂੰ ਕੱਲ ਕੱਲ ਬਾਈ ਦਾ ਫੋਨ ਆਇਆ ਤੇ ਅੱਜ ਯਾਰ ਬਾਈ ਸਾਡੇ ਵਿੱਚ ਨਹੀਂ ਤੇ ਇਹੋ ਜੀਆਂ ਘਟਿਆ ਹਰਕਤਾਂ ਘਟਿਆ ਸਾਜਸ਼ਾ ਰਾਜਨੀਤੀਆਂ ਇਹ ਬੰਦ ਕਰ ਦਿਓ ਮੇਰਾ ਵੀਰ ਜੇ ਤੁਹਾਨੂੰ ਕੋਈ ਥੋੜੇ ਤੋਂ ਤੁਸੀਂ ਤੁਹਾਨੂੰ ਲੱਗਦਾ ਵੀ ਐ ਕਰਕੇ ਤੁਸੀਂ ਉਵੇਂ ਕੋਈ ਬੁਗ ਬਗੜ ਘਟੜਨਾ ਉਵੇਂ ਕੱਢ ਲੋ ਪਰ ਇਹੋ ਜੀਆਂ ਗਲਤ ਸਿਆਸਤਾਂ ਨਾ ਕਰੋ ਮੇਰਾ ਵੀਰ ਦੁੱਖ ਹੁੰਦਾ ਦੇਖ ਕੇ ਜਦੋਂ ਲੋਕ ਇਹਨਾਂ ਚੀਜ਼ਾਂ ਨੂੰ ਆਪਦੇ ਨਿੱਜੀ ਫਾਇਦੇ ਲਈ ਵਰਤਦੇ ਆ ਉਹ ਸਾਡਾ ਭਰਾ ਸੀ ਸਾਡਾ ਭਰਾ ਰਹੂਗਾ ਤੇ ਰਹਿਣੀ ਦੁਨੀਆ ਤੱਕ ਉਹਨੂੰ ਲੋਕ ਯਾਦ ਕਰਨਗੇ ਮੈਂ ਕੱਲ ਵੀ ਲੋਕਾਂ ਨੂੰ ਕਹਿੰਦਾ ਸੀ ਮੈਂ ਕਿਹਾ ਤੁਸੀਂ ਉਹੀ ਲੋਕ ਕੋ ਜਿਹੜੇ ਉਦੋਂ ਉਹਨੂੰ ਗਦਾਰ ਕਹਿੰਦੇ ਸੀ ਅੱਜ ਉਹਦੇ ਉਹ ਤੁਹਾਡੇ ਲਈ ਚੰਗਾ ਹੋ ਗਿਆ ਕਿ ਉਹ ਜਾਨ ਛੱਡ ਗਿਆ ਤਾਂ ਚੰਗਾ ਹੋ ਗਿਆ ਸਟੈਂਡ ਰੱਖਿਆ ਕਰੋ ਲੋਕੋ ਆਹੀ ਸੋਸ਼ਲ ਮੀਡੀਆ ਤੇ ਜਿਹੜੇ ਅੱਜ ਮੀਡੀਆ ਵੀਡੀਓ ਪਾ ਰਹੇ ਨੇ ਇੱਧਰ ਉੱਧਰ ਦੀਆਂ ਕਰਕੇ ਘੱਟ ਵੱਡ ਕੇ ਜਿੱਦ ਸਿੱਧੂ ਨੂੰ ਇਹ ਨਹੀਂ ਪਤਾ ਦੀਪ ਸਿੱਧੂ ਮਰ ਗਿਆ ਤੁਸੀਂ ਉਹੀ ਲੋਕ ਉਦੋਂ ਗਦਾਰ ਦਾ ਠੱਪਾ ਲਾਉਂਦੇ ਸੀ ਉਹਦੇ ਤੇ ਉਹਦੀਆਂ ਅੱਖਾਂ 'ਚ ਪਾਣੀ ਸੀ ਤੇ ਮੈਂ ਤਾਂ ਇਸ ਦੁਨੀਆਦਾਰੀ ਨੂੰ ਸਮਝ ਚੁੱਕਿਆ ਕਿ ਲੋਕੋ ਇੱਥੇ ਬੰਦੇ ਨੂੰ ਆਪਣੀ ਜਾਨ ਦੇਣੀ ਪੈਂਦੀ ਹੈ ਲੋਕਾਂ ਨੂੰ ਇਹ ਦਿਖਾਉਣ ਖਾਤਰ ਵੀ ਮੇਰੀ ਕੀਮਤ ਕੀ ਸੀ ਅੱਜ ਉਹ ਚਲ ਗਿਆ ਵਿਚਾਰਾ ਸਾਨੂੰ ਛੱਡ ਗਿਆ ਉਹਦੀ ਇੰਨੀ ਸੱਚ ਬੋਲਣ ਵਾਲਿਆਂ ਦੀ ਜ਼ਿੰਦਗੀ ਇੰਨੀ ਕੀ ਹੁੰਦੀ ਹੈ ਪਰ ਤੁਸੀਂ ਇਹਨਾਂ ਚੀਜ਼ਾਂ ਦਾ ਬਈ ਨਿਆਂ ਫਾਇਦਾ ਨਾ ਚੱਕੋ ਨਾ ਇਹੋ ਜਿਹੀਆਂ ਚੀਜ਼ਾਂ ਕਰੋ ਹੱਥ ਬਨ ਕੇ ਬੇਨਤੀ ਹੈ ਜਿਹਦੇ ਘਰ ਦਾ ਜੀ ਗਿਆ ਉਹਨੂੰ ਪਤਾ ਕਿ ਘਾਟਾ ਕੀ ਹੁੰਦਾ ਸਾਰੀ ਕੌਮ ਨੂੰ ਘਾਟਾ ਪਿਆ ਮੇਰਾ ਵੀ ਇਹੋ ਜਿਹਾ ਸੋਸ਼ਲ ਮੀਡੀਆ ਤੇ ਗੰਦਮੰਦ ਨਾਮ ਸ਼ੇਅਰ ਕਰੋ ਹੱਥ ਬੰਨ ਕੇ ਬੇਨਤੀ ਕਰਦੇ ਆ ਮੈਂ ਇਲੈਕਸ਼ਨ ਚ ਇਧਰ ਫਸਿਆ ਹੋਇਆ ਨਹੀਂ ਮੈਂ ਬਸ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਮੈਂ ਐਕਸਪਲੇਨ ਨਹੀਂ ਕਰ ਸਕਦਾ ਇਹੋ ਜਿਹੇ ਪੱਦੇ ਮਜ਼ਾਕ ਜਿਹੜੇ ਕਰਦੇ ਆ ਬਈ ਵਰਜੋ ਉਹਨਾਂ ਨੂੰ ਵਰਜੋ ਤੁਸੀਂ ਉਹ ਸੋਸ਼ਲ ਮੀਡੀਆ ਵਾਲੇ ਲੋਕਾਂ ਜਿਹੜੇ ਉਦੋਂ ਭਰਾ ਨੂੰ ਸਾਡੇ ਨੂੰ ਗद्दार ਕਹਿੰਦੇ ਸੀ ਅੱਜ ਤੁਹਾਡੇ ਲਈ ਉਹ ਚੰਗਾ ਹੋ ਗਿਆ ਸ਼ਰਮ ਕਰਿਆ ਕਰੋ ਮੇਰਾ ਵੀ ਸ਼ਰਮ ਨਾਇਉ ਜਿਹੀ ਚੀਜ਼ਾਂ ਕਰਿਆ ਕਰੋ ਹੱਥ ਬੰਨ ਕੇ ਬੇਨਤੀ ਐ ਬਾਕੀ ਜੋ ਬੰਦਾ ਸੱਚ ਦੇ ਰਾਹ ਤੇ ਤੁਰਦਾ ਜੋ ਬੰਦਾ ਹਮੇਸ਼ਾ ਇੱਕ ਪਾਸੇ ਦਾ ਹੋ ਕੇ ਤੁਰਦਾ ਦੁਨੀਆ ਉਹਨੂੰ ਯਾਦ ਕਰਦੀ ਹੈ ਤੇ ਉਹਨੇ ਆਪਦਾ ਮੁੱਲ ਦੱਸਤਾ ਅੱਜ ਵੀ ਮੈਂ ਕਿੰਨੇ ਕ ਜੋਗਾ ਸੀ ਕਿਹੜੇ ਇੱਥੇ ਸੱਚੇ ਸੀ ਤੇ ਕਿਹੜੇ ਗਦਾਰ ਸੀ ਨਾ ਇਹੋ ਜਿਹਾ ਕੁਝ ਕਰੋ ਮੇਰਾ ਵੀਰ ਹੱਥ ਬੰਨ ਕੇ ਬੇਨਤੀ ਆ ਕੋਈ ਗਲਤ ਫालतू ਮੈਂ ਇਥੋਂ ਬੋਲਿਆ ਗਿਆ ਹੋਵੇ ਮੈਨੂੰ ਮਾਫ ਕਰਿਓ ਮੈਨੂੰ ਮੈਂ ਕੱਲ ਦਾ ਮੈਨੂੰ ਐਸੀ ਚੀਜ਼ ਦਾ ਬੁਰਾ ਲੱਗ ਜਾਂਦਾ ਵੀਰ ਲੋਕ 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 ਸਮਝਦੇ ਹੀ ਨਹੀਂ ਆ ਤੁਹਾਨੂੰ ਕੀ ਪਤਾ ਕਿਸ ਨਾਲ ਕੀ ਦੀ ਕਿੰਨੀ ਅਟੈਚਮੈਂਟ ਸੀ ਮੈਨੂੰ ਪਤਾ ਵੀ ਚੌਥੇ ਮੈਨੂੰ ਉਹਦਾ ਫੋਨ ਆਇਆ ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇੱਕੇ ਦਾ ਮੈਂ ਫੋਟੋ ਦੇਖੀ ਵੀ ਮੈਨੂੰ ਐ ਲੱਗਿਆ ਵੀ ਯਾਰ ਐਵੇਂ ਹੋ ਜਾਂਦਾ ਤੁਰਿਆ ਜਾਂਦਾ ਬੰਦਾ ਮੈਨੂੰ ਕੱਲ ਫੋਨ ਕਰਕੇ ਗਿਆ ਮੇਰੇ ਨਾਲ ਗੱਲ ਕੀਤੀ ਮੈਂ ਨਾ ਸਕੇ ਮੈਨੂੰ ਪਤਾ ਹੈ ਜਾਂ ਦੀਪਬਾਈ ਦੇ ਭਰਾ ਨੂੰ ਪਤਾ ਜਿਹੜਾ ਮੇਰੇ ਫੋਨ ਤੇ ਗੱਲ ਕਰਵਾ ਕੇ ਗਿਆ ਸਪੈਸ਼ਲ ਮਾਨ ਸਾਹਬ ਨੇ ਵੱਡੇ ਭਰਾ ਨੂੰ ਭੇਜਿਆ ਮੇਰੇ ਸਿੱਧੂ ਨਾਲ ਗੱਲ ਕਰਵਾ ਤੇ ਐ ਹੋ ਜੀਆਂ ਘਟਿਆ ਰਾਜਨੀਤੀਆਂ ਨਾ ਕਰਿਆ ਕਰੋ ਵੱਡੇ ਭਾਈ ਮੈਂ ਤੁਹਾਨੂੰ ਜਾਣਨਾ ਜਿਹੜੇ ਪੇਜੇ ਚ ਲਾਉਣੀ ਹੋ ਤੁਸੀਂ ਵੀ ਕਿੰਨੇ ਕੁ ਜੋਗਿਆਂ ਤੁਸੀਂ ਇਹੋ ਜਿਹਾ ਕੁਛ ਨਾ ਕਰੋ ਮੈਨੂੰ ਅੱਜ ਖਿਜ ਕੇ ਬੋਲਣਾ ਪਿਆ ਕਿ ਸਾਡੇ ਪਰਿਵਾਰ ਚੋਂ ਕੋਈ ਬੰਦਾ ਤੁਰ ਕੇ ਗਿਆ ਚੱਲ ਗਿਆ ਉਹ ਵਿਚਾਰਾ ਆਪਦੀ ਜਿੰਨੀ ਜ਼ਿੰਦਗੀ ਕੱਢੀ ਸੀ ਉਹਨੇ ਉਹਨੇ ਸੋਹਣੀ ਕੱਢੀ ਆਪਦੀ ਅੱਖ ਨਾਲ ਕੱਢੀ ਤੇ ਤੁਸੀਂ ਉਹਨੂੰ ਆਹਾ ਆ ਸਰੋਪੇ ਨਾ ਦਿਓ ਹੱਥ ਬਨ ਕੇ ਬੇਨਤੀ ਹੈ ਲੋਕਾਂ 'ਚ ਨਫ਼ਰਤ ਦੀ ਰਾਜਨੀਤੀ ਨਾ ਕਰੋ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਹੀ ਹੈ ਨਾ